CANADA ਦੀ ਸਰਕਾਰ ਦੇ ਵੱਲੋਂ ਇਮੀਗ੍ਰੇਸ਼ਨ ਦੀਆਂ ਨੀਤੀਆਂ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਪਿਛਲੇ ਮਹੀਨੇ ਤਬਦੀਲੀਆਂ ਕੀਤੀਆਂ ਗਈਆਂ। ਮੇਰਾ ਖਿਆਲ ਆ ਵੀ ਪੰਜਾਬ ਦੇ ਬਹੁਗਿਣਤੀ ਏਜੰਟਾਂ ਨੇ ਸਾਡੇ ਭੈਣਾਂ ਵੀਰਾਂ ਨੂੰ ਇਹ ਗੱਲ ਦੱਸਣੀ ਨਹੀਂ, ਕਿਉਂਕਿ ਜੇਕਰ ਉਹ ਵਿਚਲੀ ਕੁੰਡੀ ਖੋਲਣਗੇ, ਜੇਕਰ ਵਿਚਕਾਰਲੀ ਗੱਲ ਉਹ ਚੋਰ ਮੋਰੀ ਦੱਸਣਗੇ, ਜੇਕਰ ਉਹ ਗੱਲਾਂ ਜਿਹੜੀਆਂ ਕਿ ਦੱਸ ਕੇ ਹੀ VISA ਅਪਲਾਈ ਕਰਨਾ ਚਾਹੀਦਾ, ਤੇ ਜੇਕਰ ਤੁਸੀਂ ਨਾ ਕੀਤਾ ਉਹ ਗੱਲਾਂ ਸੁਣਨ ਤੋਂ ਬਾਅਦ, ਤੇ ਫਿਰ ਉਹਨਾਂ ਏਜੰਟਾਂ ਦੇ ਖੀਸੇ ਦੇ ਵਿੱਚੋਂ ਪੈਸੇ ਘਟ ਜਾਣੇ ਆ। ਉਹਨਾਂ ਨੂੰ ਕੋਈ ਫਿਕਰ ਨਹੀਂ ਕਿ ਤੁਹਾਡੀਆਂ ਜ਼ਮੀਨਾਂ ਵਿਕਦੀਆਂ। ਬਹੁਗਿਣਤੀ ਏਜੰਟਾਂ ਨੂੰ ਕੋਈ ਪਰਵਾਹ ਨਹੀਂ ਕਿ ਭਾਈ ਤੁਹਾਡਾ ਘਰ ਗਹਿਣੇ ਪੈਂਦਾ, ਤੁਹਾਡਾ ਘਰ ਵਿਕਦਾ, ਤੁਸੀਂ ਸ਼ਾਹੂਕਾਰਾਂ ਤੋਂ ਕਰਜ਼ਾ ਲੈਂਦੇ ਹੋ ਜਾਂ ਨਹੀਂ ਲੈਂਦੇ, ਤੁਹਾਡੇ ਕੋਲੇ ਆਪਣੇ ਪੈਸੇ ਆ ਜਾਂ ਤੁਸੀਂ ਕਿਤੋਂ ਵਿਆਜੂ ਫੜੇ ਆ। ਇਸ ਕਰਕੇ ਇਸ ਵੀਡੀਓ ਨੂੰ ਆਪਣੇ ਭੈਣਾਂ ਵੀਰਾਂ ਤੱਕ ਵੱਧ ਤੋਂ ਵੱਧ ਸਾਂਝੀ ਕਰਿਓ, ਤਾਂ ਜੋ ਉਹ CANADA ਦਾ VISA ਅਪਲਾਈ ਕਰਨ ਤੋਂ ਪਹਿਲਾਂ, ਜਾਂ ਜੇਕਰ ਤੁਹਾਡੇ ਕੋਲੇ VISA ਹੈ ਵੀ, ਤਾਂ ਤੁਸੀਂ ਜਹਾਜ਼ ਦਿੱਲੀ AIRPORT ਤੋਂ ਫੜਨ ਤੋਂ ਪਹਿਲਾਂ ਤੇ ਇੱਕ ਵਾਰ ਜ਼ਰੂਰ ਸੋਚ ਲਵੋ ਕਿਤੇ ਬਈ ਇਸ ਗੱਲ ਦੇ ਸ਼ਿਕਾਰ ਤਾਂ ਨਹੀਂ ਹੋ ਜਾਓਗੇ। ਅਸਲ ਦੇ ਵਿੱਚ CANADA ਦੀ ਸਰਕਾਰ ਦੇ ਵੱਲੋਂ ਇਮੀਗ੍ਰੇਸ਼ਨ ਦੀਆਂ ਨੀਤੀਆਂ ਦੇ ਵਿੱਚ ਤਬਦੀਲੀ ਤਾਂ ਕੀਤੀ ਗਈ ਆ, ਜਿਹੜੀ ਕੈਨੇਡੀਅਨ ਬਾਰਡਰ ਸਿਕਿਉਰਿਟੀ ਏਜੰਸੀਆਂ, ਉਹਨਾਂ ਦੇ ਕੋਲੇ ਵੀ ਅਧਿਕਾਰਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਅੱਗੇ ਕੀ ਹੁੰਦਾ ਸੀ ਕਿ ਮੰਨ ਲਓ ਤੁਸੀਂ ਚਲੇ ਗਏ CANADA ਦੇ ਕਿਸੇ ਵੀ AIRPORT ਦੇ ਉੱਤੇ ਉਤਰੇ, ਤੁਹਾਡੇ ਕੋਲੋਂ ਕੁਝ ਕੁ ਸਵਾਲ ਪੁੱਛੇ ਜਾਂਦੇ ਸੀ ਉੱਥੇ ਇਮੀਗ੍ਰੇਸ਼ਨ ਦੇ ਅਧਿਕਾਰੀਆਂ ਦੇ ਵੱਲੋਂ, ਤੁਸੀਂ ਉਹਦਾ ਉੱਤਰ ਦੇ ਦਿੰਦੇ ਸੀ। ਜੇਕਰ ਉੱਤਰ ਸੰਤੁਸ਼ਟੀਜਨਕ ਦੇ ਦਿੱਤਾ ਤਾਂ ਤੁਹਾਨੂੰ ਸਟੈਂਪ ਲਾ ਕੇ ਤੁਹਾਡੇ ਪਾਸਪੋਰਟ ਦੇ ਉੱਤੇ ਤੁਹਾਨੂੰ ਐਂਟਰੀ ਦੇ ਦਿੱਤੀ ਜਾਂਦੀ ਸੀ ਵੀ ਤੁਸੀਂ ਸਾਡੇ ਦੇਸ਼ ਦੇ ਵਿੱਚ ਦਾਖਲ ਹੋ ਸਕਦੇ ਹੋ। ਤੁਸੀਂ ਆਪਦਾ ਅਟੈਚੀ ਚੱਕਦੇ ਸੀ, ਲਗਜ ਚੱਕਦੇ ਸੀ ਬੈਲਟ ਤੋਂ ਜਾ ਕੇ, ਤੇ AIRPORT ਦੇ ਵਿੱਚੋਂ ਬਾਹਰ ਨਿਕਲ ਕੇ CANADA ਦੇ ਵਿੱਚ ਪਹੁੰਚ ਜਾਂਦੇ ਸੀ, ਪੈਰ ਧਰ ਲੈਂਦੇ ਸੀ, ਪੂਰਾ CANADA ਤੁਹਾਡਾ। ਇਉਂ ਹੀ ਹੁੰਦਾ ਸੀ। ਜਾਂ ਜੇਕਰ ਤੁਸੀਂ ਉੱਤਰ ਦਿੱਤੇ ਉੱਥੇ ਇਮੀਗ੍ਰੇਸ਼ਨ ਦੇ ਅਧਿਕਾਰੀਆਂ ਦੇ, ਉਹਨਾਂ ਨੇ ਤੁਹਾਨੂੰ ਸਵਾਲ ਕੀਤੇ ਗਿਆ ਨੂੰ, ਤੁਸੀਂ ਉੱਤਰ ਦਿੱਤੇ, ਉਹ ਤੁਹਾਡੇ ਉੱਤਰ ਤੋਂ ਸੰਤੁਸ਼ਟ ਨਹੀਂ ਹੋਏ, ਉਹਨਾਂ ਨੂੰ ਲੱਗਾ ਕਿ ਭਾਈ ਤੁਸੀਂ ਵਾਪਸ ਮੁੜਨ ਵਾਲੇ ਨਹੀਂ, ਤੁਸੀਂ ਗਲਤ ਦਸਤਾਵੇਜ਼ਾਂ ਦੇ ਆਧਾਰ ਤੇ ਆਏ ਹੋ, ਤੁਸੀਂ ਗੁੰਮਰਾਹਕੁੰਨ ਤਰੀਕੇ ਦੇ ਨਾਲ VISA ਲਿਆ, ਤੁਹਾਡੀਆਂ ਨੀਤੀਆਂ ਦੇਸ਼ ਦੇ ਪ੍ਰਤੀ ਠੀਕ ਨਹੀਂ, ਜਾਂ ਤੁਸੀਂ ਦੇਸ਼ ਦੇ ਵਿੱਚ ਉਹ ਮਕਸਦ ਲਈ ਨਹੀਂ ਆਏ, ਤੁਸੀਂ ਰਹਿਣ ਲਈ ਆਏ ਪੱਕੇ ਤੌਰ ਦੇ ਉੱਤੇ, ਤੁਸੀਂ ਦਿਖਾਇਆ ਕੁਝ ਹੋਰ ਆ, ਹੋ ਕੁਝ ਹੋਰ, ਤਾਂ ਫਿਰ ਉਹ ਤੁਹਾਨੂੰ ਓਨੀ ਪੈਰੀ ਵਾਪਸ ਭੇਜਣ ਦਾ ਅਧਿਕਾਰ ਰੱਖਦੇ ਸੀ, ਪਰ ਤੁਹਾਡਾ VISA ਰੱਦ ਨਹੀਂ ਸੀ ਕਰ ਸਕਦੇ। ਉਹਨਾਂ ਦੇ ਕੋਲੇ ਤੁਹਾਡਾ VISA ਰੱਦ ਕਰਨ ਦਾ ਅਧਿਕਾਰ ਨਹੀਂ ਸੀ ਹੁੰਦਾ। ਪਰ ਹੁਣ ਕੈਨੇਡੀਅਨ ਸਰਕਾਰ ਨੇ ਬਾਰਡਰ ਏਜੰਸੀ ਦੇ ਅਧਿਕਾਰੀਆਂ ਨੂੰ VISA ਰੱਦ ਕਰਨ ਦਾ ਅਧਿਕਾਰ ਵੀ ਦੇ ਦਿੱਤਾ। ਮੰਨ ਲਓ ਤੁਸੀਂ ਗਏ ਉੱਥੇ, ਤੁਹਾਡੇ ਉੱਤਰਾਂ ਤੋਂ ਉਹ ਸੰਤੁਸ਼ਟ ਨਹੀਂ ਹੋਏ, ਤੁਹਾਨੂੰ ਓਨੀ ਪੈਰੀ ਵਾਪਸ ਤੁਹਾਡੇ ਦੇਸ਼ ਦੇ ਵਿੱਚ ਭੇਜਿਆ ਤਾਂ ਜਾ ਹੀ ਰਿਹਾ, ਪਰ ਭਾਵੇਂ ਤੁਹਾਡਾ VISA 5 ਸਾਲ ਦਾ ਬਾਕੀ ਪਿਆ, ਭਾਵੇਂ 6 ਮਹੀਨੇ ਦਾ ਬਾਕੀ ਪਿਆ, ਭਾਵੇਂ 1.5 ਸਾਲ ਦਾ ਬਾਕੀ ਪਿਆ, ਭਾਵੇਂ 8 ਸਾਲ ਦਾ ਬਾਕੀ ਪਿਆ, ਤੁਹਾਡੇ ਵੀਜ਼ੇ ਨੂੰ ਉੱਥੇ ਹੀ ਇਮੀਗ੍ਰੇਸ਼ਨ ਦੇ ਅਧਿਕਾਰੀ, ਬਾਰਡਰ ਸੁਰੱਖਿਆ ਦੇ ਅਧਿਕਾਰੀ ਉੱਥੇ ਰੱਦ ਕਰ ਸਕਦੇ ਹਨ, ਉੱਤੇ ਕੈਂਸਲ ਲਿਖ ਸਕਦੇ ਹਨ। ਤੁਹਾਨੂੰ ਡਿਪੋਰਟ ਤਾਂ ਕਰਨਾ ਹੀ ਕਰਨਾ, ਉੱਥੋਂ ਦੇ AIRPORT ਤੋਂ ਭਾਰਤ ਤਾਂ ਵਾਪਸ ਭੇਜਣਾ ਹੀ ਭੇਜਣਾ, ਉਹਦੇ ਉੱਤੇ ਤੁਹਾਡਾ ਰੱਦ ਵੀ ਲਿਖਿਆ ਜਾਂਦਾ ਵੀ ਭਾਈ ਇਹਦਾ VISA ਰੱਦ ਕਰ ਦਿੱਤਾ ਗਿਆ। ਪਹਿਲਾਂ ਕੀ ਹੁੰਦਾ ਸੀ, ਤੁਹਾਨੂੰ ਉੱਥੋਂ ਵਾਪਸ ਭੇਜ ਦਿੱਤਾ ਗਿਆ, ਤੁਸੀਂ ਇੱਥੇ ਵਾਪਸ ਮੁੜ ਆਏ, ਫਿਰ ਤੁਸੀਂ ਮਹੀਨੇ ਬਾਅਦ, 10 ਦਿਨ ਬਾਅਦ, ਅਗਲੇ ਦਿਨ ਨਵੀਂ ਟਿਕਟ ਲੈ ਲਈ ਤੇ ਇੱਕ ਵਾਰ ਫਿਰ CANADA ਵਾਲਾ ਜਹਾਜ਼ ਫੜ ਲਿਆ, ਤੁਸੀਂ ਫਿਰ CANADA ਦੇ AIRPORT ਦੇ ਉੱਤੇ ਉਤਰ ਗਏ। ਫਿਰ ਤੁਸੀਂ ਉੱਥੇ ਰਾਜਨੀਤਿਕ ਸ਼ਰਨ ਲੈਣ ਦੀ ਕੋਸ਼ਿਸ਼ ਕਰਦੇ ਸੀ। ਕਈ ਵਾਰੀ ਤੁਸੀਂ ਦੂਹਰੀ ਵਾਰ 'ਚ ਨਿਕਲ ਵੀ ਜਾਂਦੇ ਸੀ, ਕਈ ਵਾਰੀ ਰਹਿ ਵੀ ਜਾਂਦੇ ਸੀ।
ਤੁਸੀਂ ਕਹਿੰਦੇ ਸੀ ਕਿ ਭਾਈ ਮੈਨੂੰ ਮੇਰੇ ਦੇਸ਼ ਦੇ ਵਿੱਚ ਖਤਰਾ, ਹੁਣ ਇਹਨਾਂ ਗੱਲਾਂ ਦਾ ਵਰਕਾ ਪਾੜ ਦਿਓ। ਉਹਨਾਂ ਨੂੰ ਪਤਾ ਵੀ ਤੁਹਾਨੂੰ ਕੋਈ ਖਤਰਾ ਨਹੀਂ ਆ। ਵਿਰਲਾ ਟਾਵਾਂ ਹੋਊਗਾ ਜਿਹਨੂੰ ਅਸਲ ਖਤਰਾ, ਬਾਕੀ ਖਤਰੇ ਦਾ ਵੀ ਘੁੱਗੂ ਖਤਮ। ਇਹ ਡਰਾਮਾ ਉਹਨਾਂ ਨੇ ਫੜ ਲਿਆ। ਹੁਣ ਕੀ ਹੋਊਗਾ ਜੇ ਮੰਨ ਲਓ ਤੁਹਾਨੂੰ ਵਾਪਸ ਭੇਜ ਦਿੱਤਾ, VISA ਤੁਹਾਡਾ ਰੱਦ। ਪਹਿਲਾਂ ਕੀ ਸੀ, VISA ਰੱਦ ਕਰਨ ਦਾ ਅਧਿਕਾਰ ਜਿਹੜਾ ਤੁਹਾਡਾ VISA ਲੱਗਾ ਹੋਇਆ, ਵੈਲਿਡ VISA ਜਿਹੜਾ ਤੁਹਾਡਾ, ਉਹਨੂੰ ਰੱਦ ਕਰਨ ਦਾ ਅਧਿਕਾਰ ਸਿਰਫ ਤੇ ਸਿਰਫ ਕਿਹਨੂੰ ਸੀ? ਐਮਬੈਸੀ ਨੂੰ, ਜਿੱਥੋਂ ਤੁਹਾਡਾ VISA ਲੱਗਾ ਹੋਇਆ। ਉੱਥੋਂ ਈਮੇਲ ਹੁੰਦੀ ਸੀ ਵੀ ਆਹ ਪਾਸਪੋਰਟ ਨੰਬਰ ਆ, ਆਹ ਇਹਦਾ ਪਤਾ ਟਿਕਾਣਾ, ਆਹ VISA ਨੰਬਰ ਆ ਤੇ ਇਸ ਬੰਦੇ ਨੂੰ ਵਾਪਸ ਭੇਜਿਆ ਗਿਆ। ਉਹ ਫਿਰ ਐਮਬੈਸੀ ਹੈ ਜਿਹੜੀ, ਉਹ ਤੁਹਾਡਾ VISA ਰੱਦ ਕਰਕੇ ਦੁਬਾਰਾ ਫਿਰ ਬਾਰਡਰ ਸਿਕਿਉਰਿਟੀ ਵਾਲਿਆਂ ਨੂੰ, ਉੱਥੋਂ ਦੇ ਇਮੀਗ੍ਰੇਸ਼ਨ ਅਧਿਕਾਰੀਆਂ ਨੂੰ ਭੇਜਦੀ ਸੀ ਈਮੇਲ। ਫਿਰ ਤੁਹਾਡਾ ਪੱਕੇ ਤੌਰ ਦੇ ਉੱਤੇ ਉੱਥੇ ਦੇਸ਼ ਦੇ ਵਿੱਚ ਆਉਣਾ ਵੜਨਾ ਬੰਦ ਹੁੰਦਾ ਸੀ, ਬੈਨ ਹੁੰਦਾ ਸੀ। ਪਰ ਹੁਣ ਇਹ ਕੁਝ ਨਹੀਂ ਹੋਣਾਗਾ। ਭਾਵੇਂ ਤੁਹਾਡੇ ਕੋਲੇ ਸਟੱਡੀ VISA, ਭਾਵੇਂ ਤੁਹਾਡੇ ਕੋਲੇ ਵਰਕ ਪਰਮਿਟ ਆ, ਭਾਵੇਂ ਤੁਹਾਡੇ ਕੋਲੇ ਵਿਜ਼ਟਰ VISA, ਜੇਕਰ ਉੱਥੇ ਗਏ ਹੋਏ ਅਧਿਕਾਰੀਆਂ ਨੂੰ ਤੁਹਾਡੇ ਉੱਤੇ ਭੋਰਾ ਜਿੰਨਾ ਵੀ ਸ਼ੱਕ ਪੈ ਗਿਆ ਵੀ ਭਾਈ ਤੁਸੀਂ ਇਹ ਸਹੀ ਦਸਤਾਵੇਜ਼ਾਂ ਵਾਲੇ ਨਹੀਂ ਹੋ, ਤੁਹਾਡੇ ਨਕਲੀ ਦਸਤਾਵੇਜ਼ ਲੱਗੇ ਹੋਏ ਆ, ਤੁਹਾਨੂੰ ਵਾਪਸ ਵੀ ਭੇਜਣਗੇ, ਤੁਹਾਡਾ VISA ਵੀ ਰੱਦ ਹੋਊਗਾ। ਉਹਨਾਂ ਦੇ ਕੋਲੇ ਹੁਣ ਇੰਨੇ ਕੁ ਅਧਿਕਾਰ ਆ ਗਏ। ਅੱਗੇ ਕੀ ਹੁੰਦਾ ਸੀ ਕਿ ਭਾਈ ਉਧਰ ਤਾਂ VISA ਤੁਹਾਡਾ ਰੱਦ ਕਰਤਾ, ਮੰਨ ਲਓ ਐਮਬੈਸੀ ਨੇ ਤੁਹਾਡਾ VISA ਰੱਦ ਕਰਤਾ ਕੰਪਿਊਟਰ ਦੇ ਵਿੱਚ, ਤੁਹਾਡੇ ਪਾਸਪੋਰਟ ਦੇ ਉੱਤੇ ਸਟਿੱਕਰ ਲੱਗਾ ਹੋਇਆ CANADA ਦਾ, ਤੁਸੀਂ ਸਟਿੱਕਰ ਵਿਖਾ ਵਿਖਾ ਕੇ ਕਹਿੰਦੇ ਸੀ ਮੇਰੇ ਕੋਲੇ VISA ਹੈਗਾ। ਤੁਸੀਂ ਫਿਰ ਇੱਕ ਏਅਰਲਾਈਨ ਦੀ ਟਿਕਟ ਲੈਂਦੇ ਸੀ, ਏਅਰਲਾਈਨ ਦੇ ਅਧਿਕਾਰੀਆਂ ਨੂੰ ਕਹਿੰਦੇ ਸੀ ਕਿ ਮੇਰੇ ਕੋਲੇ VISA ਹੈ, ਇਹ ਤਾਂ ਉੱਥੇ ਪਹੁੰਚ ਕੇ ਪਤਾ ਲੱਗੂਗਾ ਨਾ ਕਿ ਭਾਈ ਇਹਦਾ VISA ਵੈਲਿਡ ਹੈ ਕਿ ਨਹੀਂ ਹੈ, ਇਹ ਰੱਦ ਕੀਤਾ ਹੈ ਕਿ ਨਹੀਂ ਹੈ। ਪਰ ਹੁਣ ਤੁਹਾਡੇ ਉਸ ਸਟਿੱਕਰ ਦੇ ਉੱਤੇ, ਤੁਹਾਡੇ ਪਾਸਪੋਰਟ ਦੇ ਉੱਤੇ ਕੈਂਸਲੇਸ਼ਨ ਦੀ ਮੋਹਰ ਲੱਗੀ ਹੋਊਗੀ, ਉੱਤੇ ਲਿਖਿਆ ਹੋਊਗਾ। ਇਸ ਕਰਕੇ ਭਾਈ ਇਸ ਗੱਲ ਨੂੰ ਦਿਮਾਗ ਦੇ ਵਿੱਚ ਵਸਾ ਕੇ ਚੱਲੋ ਕਿ ਜੇਕਰ ਤੁਹਾਡਾ VISA ਲੱਗ ਵੀ ਗਿਆ, ਸਹੀ ਤਰੀਕੇ ਨਾਲ ਲੱਗ ਗਿਆ ਜਾਂ ਤੁਸੀਂ ਗਲਤ ਤਰੀਕੇ ਨਾਲ ਲਵਾ ਲਿਆ, ਗਲਤ ਨਾਲ ਵੈਸੇ ਲਵਾਉਣਾ ਨਹੀਂ ਚਾਹੀਦਾ, ਤੇ ਤੁਸੀਂ ਉੱਥੇ ਪਹੁੰਚ ਵੀ ਗਏ CANADA ਦੇ ਵਿੱਚ, ਫਿਰ ਵੀ ਤੁਸੀਂ ਉੱਥੇ ਐਂਟਰ ਕਰ ਜਾਓ ਜ਼ਰੂਰੀ ਨਹੀਂ। ਉਹ ਤੁਹਾਨੂੰ ਤਿੱਖੇ ਸਵਾਲ ਪੁੱਛਦੇ ਆ। ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਏਜੰਟਾਂ ਦੇ ਵੱਲੋਂ, ਕਈ ਏਜੰਟਾਂ ਦੇ ਵੱਲੋਂ ਕੀ ਕੁਝ ਕੀਤਾ ਜਾਂਦਾ। ਇਹ ਇਕੱਲੇ ਭਾਰਤ ਦੇ ਵਿੱਚ ਹੀ ਨਹੀਂ, ਦੁਨੀਆ ਦੇ ਵੱਖ-ਵੱਖ ਹੋਰ ਹਿੱਸਿਆਂ ਦੇ ਉੱਤੇ ਵੀ ਗੱਲ ਲਾਗੂ ਹੁੰਦੀ ਆ। ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਉਦਾਹਰਨ ਦਿੰਦਾ, ਇਹਦੇ ਤੋਂ ਬਾਅਦ ਮੇਰਾ ਖਿਆਲ ਆ ਵੀ ਤੁਹਾਨੂੰ ਸਾਰਾ ਕੁਝ ਕਲੀਅਰ ਹੋ ਜਾਣਾ। ਸਾਡਾ ਇੱਕ ਜਾਣਕਾਰ ਆ, ਉਹਨੇ ਮੈਨੂੰ ਦੱਸਿਆ, ਕਹਿੰਦਾ ਵੀ ਸਾਡੇ ਇੱਥੇ 20 ਲੱਖ ਰੁਪਈਏ ਦੇ ਵਿੱਚ ਇੱਕ ਏਜੰਟ ਨੇ ਕਹਿਤਾ ਵੀ ਤੁਹਾਨੂੰ ਮੈਂ CANADA ਪਹੁੰਚਦਾ ਕਰ ਦੂੰ, 1 ਰੁਪਈਆ ਨਹੀਂ ਲੈਣਾ ਤੁਹਾਡੇ ਕੋਲੋਂ ਮੈਂ, VISA ਲੱਗੇ ਤੋਂ ਬਾਅਦ ਪੈਸੇ ਲਊਂਗਾ। ਜਦੋਂ VISA ਲੱਗ ਗਿਆ 10 ਲੱਖ ਉਦੋਂ, ਜਦੋਂ ਮੁੰਡਾ CANADA ਦੇ ਵਿੱਚ ਪਹੁੰਚ ਗਿਆ, ਉਹਨੇ ਉੱਥੇ ਪਹੁੰਚ ਕੇ ਫੋਨ ਕਰਤਾ 10 ਲੱਖ ਉਦੋਂ। ਜਦੋਂ ਸਾਨੂੰ ਮੁਫਤ ਦੇ ਵਿੱਚ ਚੀਜ਼ ਮਿਲਦੀ ਹੋਵੇ, ਅਸੀਂ ਕਹਿੰਦੇ ਵੀ ਛਾ ਗਏ ਆ, ਨਾ ਕਰਨ ਨੂੰ ਕਿਹਦਾ ਚਿੱਤ ਕਰਦਾ। ਪਰ ਜੇਕਰ ਤੁਸੀਂ VISA ਅਪਲਾਈ ਕਰਦੇ, ਜੇਕਰ ਤੁਸੀਂ ਆਪਦਾ ਆਪੇ VISA ਅਪਲਾਈ ਕਰੋ, ਰੁਪਈਆ 20,000 ਖਰਚ ਨਹੀਂ ਆਉਂਦਾ, ਵੱਧ ਤੋਂ ਵੱਧ 25 ਆਜੂ, 30 ਆਜੂ, ਪਰ ਮੈਨੂੰ ਲੱਗਦਾ ਵੀ ਇੰਨੇ ਵੀ ਨਹੀਂ ਆਉਂਦੇ, ਕਿਉਂਕਿ ਐਮਬੈਸੀ ਫੀਸ ਹੀ ਲੱਗਦੀ ਹੈ ਜਾਂ ਕੋਈ ਫਾਈਲ ਭਰਨ ਵਾਲਾ 10-15 ਹਜ਼ਾਰ ਰੁਪਈਆ ਲੈ ਲੈਂਦਾ, 20,000 ਲੈ ਲੈਂਦਾ ਹੋਣਾ। ਐਮਬੈਸੀ ਫੀਸ 15-18 ਹਜ਼ਾਰ ਤੋਂ ਵੱਧ ਨਹੀਂ ਹੈਗੀ।
ਪਰ ਗੱਲ ਇਹ ਵੀ ਜਦੋਂ ਹੁਣ ਤੁਹਾਡਾ VISA ਲਵਾਉਂਦੇ ਆ ਉਹ ਜਾਂ ਅਪਲਾਈ ਕਰਦੇ ਆ, ਤੁਹਾਨੂੰ ਪਤਾ ਹੀ ਨਹੀਂ ਹੁੰਦਾ ਮੇਰੇ ਬਾਰੇ ਕੀ ਕੀ ਕੁਝ ਕਿਹਾ। ਨਾ ਤੁਹਾਡੇ ਕੋਲੋਂ ਤੁਹਾਡਾ ਬੈਂਕ ਸਰਟੀਫਿਕੇਟ ਲਿਆ, ਨਾ ਤੁਹਾਡੇ ਕੋਲੋਂ ਰਿਟਰਨ ਦੀਆਂ ਕਾਪੀਆਂ ਲਈਆਂ, ਨਾ ਤੁਹਾਡੇ ਕੋਲੋਂ ਮੈਰਿਜ ਸਰਟੀਫਿਕੇਟ ਲਿਆ, ਨਾ ਤੁਹਾਡੇ ਕੋਲੋਂ ਵਰਕ ਐਕਸਪੀਰੀਅੰਸ ਲਿਆ, ਨਾ ਤੁਹਾਡੇ ਕੋਲੋਂ ਜਾਣ ਦਾ ਪਰਪਸ ਪੁੱਛਿਆ। ਉਹ ਆਪਣੀ ਮਰਜ਼ੀ ਨਾਲ ਹੀ ਸਾਰਾ ਕੁਝ ਲਿਖ ਕੇ ਤੇ ਝੂਠਾ ਸੱਚਾ ਬਣਾ ਕੇ ਦਸਤਾਵੇਜ਼ ਲਾ ਦਿੰਦੇ ਆ। ਨਿਕਲ ਗਏ ਨਿਕਲ ਗਏ, ਰਹਿ ਗਏ ਰਹਿ ਗਏ। ਨਿਕਲ ਗਏ ਤਾਂ 20 ਲੱਖ ਪੱਕਾ, ਰਹਿ ਗਏ ਤਾਂ ਉਹਨਾਂ ਦਾ 15-20 ਹਜ਼ਾਰ ਰੁਪਇਆ ਗਿਆ। ਇਹ ਕੁਝ ਹੁੰਦਾ ਤੇ ਸਾਡੇ ਉਸ ਜਾਣਕਾਰ ਦੇ ਨਾਲ ਹੋਇਆ, ਉਹਦਾ VISA ਰਿਜੈਕਟ ਹੋ ਗਿਆ। ਉਹਨੇ ਬਾਅਦ ਦੇ ਵਿੱਚ ਸਾਰੀ ਡਿਟੇਲ ਕਢਵਾਈ ਕਿ ਕਿਹੜੇ ਕਾਰਨ ਆ ਕਿ ਮੇਰਾ VISA ਰਿਜੈਕਟ ਹੋ ਗਿਆ। ਉਹਦੇ ਵਿੱਚ ਲਿਖਿਆ ਸੀ ਇਹ ਵਿਆਹਿਆ ਹੈ, ਜਦ ਕਿ ਉਹ ਮੁੰਡਾ ਵਿਆਹਿਆ ਹੀ ਨਹੀਂ। ਉਹਦੇ ਵਿੱਚ ਲਿਖਿਆ ਸੀ ਕਿ ਇਹਦੇ ਦੋ ਬੱਚੇ ਹਨ, ਜਦ ਕਿ ਉਹ ਵਿਆਹਿਆ ਹੀ ਨਹੀਂ। ਉਹਦੇ ਵਿੱਚ ਲਿਖਿਆ ਹੋਇਆ ਸੀ ਕਿ ਇਹਦੀ ਕਰੋੜਾਂ ਰੁਪਏ ਦੀ ਟਰਨਓਵਰ ਹੈ, ਜਦ ਕਿ ਉਹ 20,000 ਰੁਪਇਆ, 25,000 ਰੁਪਇਆ ਮਹੀਨਾ ਕਮਾਉਂਦਾ। ਉਹਦੇ ਵਿੱਚ ਲਿਖਿਆ ਹੋਇਆ ਸੀ ਇਹਦਾ ਬਹੁਤ ਵੱਡਾ ਬਿਜ਼ਨਸ ਹੈ, ਜਦ ਕਿ ਉਹਦਾ ਕੋਈ ਬਿਜ਼ਨਸ ਨਹੀਂ ਹੈ। ਉਹਦੇ ਵਿੱਚ ਲਿਖਿਆ ਹੋਇਆ ਸੀ ਕਿ ਭਾਈ ਇਹਦੀ ਆਮਦਨ ਮਹੀਨੇਵਾਰ ਇੰਨੀ ਆ, ਜਦ ਕਿ ਇਦਾਂ ਦੀ ਕੋਈ ਗੱਲ ਵੀ ਨਹੀਂ ਸੀ। ਸਾਰੇ ਦਸਤਾਵੇਜ਼ ਝੂਠੇ ਲਾਏ, ਉਹਦਾ VISA ਰਿਜੈਕਟ ਹੋ ਗਿਆ। ਉਹ ਇਸ ਵੇਲੇ ਘਰ ਦੇ ਵਿੱਚ ਆਪਦਾ ਕੰਮਕਾਜ ਪਹਿਲਾਂ ਵਾਲਾ ਕਰ ਰਿਹਾ, ਪਰ ਜੇ ਉਹਨੇ ਭਵਿੱਖ ਦੇ ਵਿੱਚ ਹੁਣ VISA ਅਪਲਾਈ ਕਰਨਾ ਹੋਇਆ, VISA ਲੱਗੂ ਕਿਵੇਂ? ਸਵਾਲ ਇਹ ਆ। ਉੱਥੇ ਤਾਂ ਐਮਬੈਸੀ ਦੇ ਵਿੱਚ ਕੰਪਿਊਟਰ ਦੇ ਵਿੱਚ ਸਾਰਾ ਕੁਝ ਫੀਡ ਆ ਵੀ ਭਾਈ ਆਹ ਪਾਸਪੋਰਟ ਨੰਬਰ, ਆਹ ਵਿਅਕਤੀ, ਇਹਦਾ ਆਹ ਪਤਾ ਟਿਕਾਣਾ, ਆਹ ਇਹਦੇ ਫਿੰਗਰਪ੍ਰਿੰਟ ਆ, ਤੇ ਇਸ ਬੰਦੇ ਨੇ ਪਹਿਲਾਂ ਅਪਲਾਈ ਕੀਤਾ ਸੀ, ਇਹਦੇ ਵਿੱਚ ਇਹ ਇਨਫੋਰਮੇਸ਼ਨ ਦਿੱਤੀ ਸੀ ਵਿਆਹਿਆ। ਉਹ ਖੁਦ ਨੂੰ ਵਿਆਹਿਆ ਕਿਵੇਂ ਸਾਬਤ ਕਰੂ? ਉਹਦੇ ਵਿੱਚ ਲਿਖਿਆ ਹੋਇਆ ਪਹਿਲਾਂ ਹੀ ਕੰਪਿਊਟਰ ਦੇ ਵਿੱਚ ਦਰਜ ਆ ਕਿ ਦੋ ਬੱਚੇ ਆ, ਉਹ ਦੋ ਬੱਚੇ ਕਿਵੇਂ ਸਾਬਤ ਕਰੂ? ਉਹਦੇ ਵਿੱਚ ਕਿਹਾ ਹੋਇਆ ਕਰੋੜਾਂ ਰੁਪਏ ਦੇ ਟਰਨਓਵਰ, ਉਹ ਕਿਵੇਂ ਸਾਬਤ ਕਰੂ? ਉਹਦੇ ਵਿੱਚ ਝੂਠੀਆਂ ਸੱਚੀਆਂ ਬੈਂਕ ਰਿਟਰਨਾਂ ਲਾਈਆਂ ਹੋਈਆਂ ਕਿਵੇਂ ਲਾਊ? ਉਹਦੇ ਵਿੱਚ ਇਨਕਮ ਟੈਕਸ ਰਿਟਰਨ ਜੋ ਸ਼ੋਅ ਕੀਤੀ ਉਹ ਕਿਵੇਂ ਸ਼ੋਅ ਕਰੂ? ਮਤਲਬ ਇਹ ਆ ਕਿ ਉਹਦਾ ਪੱਕੇ ਤੌਰ ਦੇ ਉੱਤੇ ਰਾਹ ਬੰਦ ਕਰ ਦਿੱਤਾ ਜਾਂਦਾ। ਸੋਚ ਸਮਝ ਕੇ ਆਪਦਾ VISA ਅਪਲਾਈ ਕਰੋ। ਜਿਹੜੇ ਏਜੰਟ ਵੱਖ-ਵੱਖ ਥਾਵਾਂ ਤੇ ਬੋਰਡ ਲਾ ਕੇ ਗੱਲ ਕਹਿੰਦੇ VISA ਲੱਗਣ ਤੋਂ ਬਾਅਦ ਪੈਸੇ ਦੇ ਦਿਓ, ਫਲਾਂ ਕਰ ਦਿਓ, ਢੀਂਗ ਕਰ ਦਿਓ, ਉਹਨਾਂ ਦਾ ਨੁਕਸਾਨ ਵੱਧ ਤੋਂ ਵੱਧ 15-20 ਹਜ਼ਾਰ ਰੁਪਏ ਦਾ ਹੁੰਦਾ। ਤੁਹਾਡੀ VISA ਫੀਸ ਭਰੀ ਆ ਤੇ ਤੁਹਾਡਾ ਨੁਕਸਾਨ ਪੱਕੇ ਤੌਰ ਦੇ ਉੱਤੇ ਹੋ ਗਿਆ, ਕਿਉਂਕਿ ਤੁਹਾਡੀ ਸਾਰੀ ਇਨਫੋਰਮੇਸ਼ਨ ਉੱਥੇ ਗਲਤ ਆ। ਤੁਸੀਂ ਖੁਦ ਨੂੰ ਕਿਵੇਂ ਸਾਬਤ ਕਰੋਗੇ ਕਿ ਮੈਂ ਉਹ ਫਾਈਲ ਨਹੀਂ ਸੀ ਅਪਲਾਈ ਕੀਤੀ? ਤੁਹਾਡੇ ਤੋਂ ਕਿਸੇ ਨੇ ਬੰਦੂਕ ਦੇ ਜ਼ੋਰ ਤੇ ਤਾਂ ਫਾਈਲ ਅਪਲਾਈ ਨਹੀਂ ਕਰਵਾਈ, ਨਾ ਹੀ ਇਹੋ ਜਿਹਾ ਕੋਈ ਕਾਲਮ ਆ ਵੀ ਭਾਈ ਮੈਨੂੰ ਗੁੰਮਰਾਹ ਕਰ ਲਿਆ ਗਿਆ, ਮੇਰੇ ਕੋਲੋਂ ਧੱਕੇ ਦੇ ਨਾਲ ਸਾਈਨ ਕਰਵਾ ਲਏ ਗਏ ਇੱਥੇ। ਇਸ ਕਰਕੇ ਗੱਲ ਦਿਮਾਗ ਦੇ ਬੂਹੇ ਖੋਲ੍ਹ ਕੇ ਸੋਚਣ ਵਾਲੀ ਆ। ਤੁਸੀਂ CANADA ਪਹੁੰਚ ਗਏ, ਉੱਥੋਂ DEPORT ਵੀ ਹੋਵੋਗੇ ਜੇ ਪਹੁੰਚ ਗਏ ਤਾਂ ਤੁਹਾਨੂੰ ਸਵਾਲ ਵੀ ਹੋਣਗੇ, ਤੁਹਾਡਾ VISA ਵੀ ਰੱਦ ਹੋਊਗਾ। ਇਹ ਹੁਣ ਬਾਰਡਰ ਸਿਕਿਉਰਿਟੀ ਦੇ ਅਧਿਕਾਰੀਆਂ ਦੇ ਕੋਲੇ ਤਾਕਤਾਂ ਆ ਗਈਆਂ। ਉੱਥੋਂ ਦੇ ਇਮੀਗ੍ਰੇਸ਼ਨ ਦੇ ਅਧਿਕਾਰੀ ਤੁਹਾਡਾ VISA ਮੌਕੇ ਤੇ ਰੱਦ ਕਰਨ ਦਾ ਅਧਿਕਾਰ ਰੱਖਦੇ ਆ। ਇਸ ਕਰਕੇ ਭਾਈ CANADA ਦਾ ਜਨੂਨ ਜੇਕਰ ਹਾਲੇ ਵੀ ਸਿਰ ਨੂੰ ਚੜਿਆ ਤੇ ਭਾਈ ਤੁਸੀਂ ਸਿਰ ਤੇ ਲੱਖ ਚੜਾਈ ਰੱਖੋ, ਪਰ ਕਾਬਲ ਬਣੋ। ਮਾੜਾ ਮੋਟਾ ਆਪਾਂ ਇੰਨੇ ਠੋਲੇ ਛੱਡਦੇ ਆਂ ਵੀ ਕਦੇ ਉਹਨੂੰ ਗੱਲਾਂ ਸੁਣਾਤੀਆਂ, ਉਹਨੂੰ ਸੁਣਾਤੀਆਂ। ਗੂਗਲ ਦੇ ਉੱਤੇ ਜਾ ਕੇ ਸਰਚ ਕਰ ਲਿਆ ਕਰੋ ਕਿ ਭਾਈ ਇਮੀਗ੍ਰੇਸ਼ਨ ਨੀਤੀਆਂ ਦੇ ਵਿੱਚ ਤਬਦੀਲੀ ਕੀ ਹੋਈ ਆ। ਕਿਸੇ ਦੇ ਮਗਰ ਲੱਗ ਕੇ ਪੈਸੇ ਬਰਬਾਦ ਨਾ ਕਰੋ। ਬਾਅਦ ਦੇ ਵਿੱਚ ਵਾਪਸ ਆਉਨੇ, ਫਿਰ ਆਪਾਂ ਧਰਨੇ ਲਾਉਨੇ ਆ ਵੀ ਭਾਈ ਸਾਨੂੰ ਏਜੰਟ ਦੇ ਕੋਲੋਂ ਪੈਸੇ ਦਵਾਓ। ਆਪਾਂ ਆਪ ਜਾ ਕੇ ਫਸਾਉਣੇ ਪੈਸੇ ਬੰਦ ਕਰੀਏ, ਘੱਟ ਖਾ ਲਈਏ ਪਰ ਇੱਥੇ ਰਹਿ ਗਏ, ਕਾਬਲ ਬਣੀਏ ਤੇ ਦੁਨੀਆ ਦੇ ਕਿਸੇ ਵੀ ਹਿੱਸੇ ਵਿੱਚ ਜਾਈਏ, ਆਪਾਂ ਜਾਲੀ ਦਸਤਾਵੇਜ਼ਾਂ ਦੇ ਆਧਾਰ ਤੇ ਕਿਤੇ ਵੀ ਨਾ ਜਾਈਏ। ਹੁਣ ਗੱਲ ਕਰਦੇ ਵੀ ਜਿਹੜਾ ਇੱਕ ਹੋਰ ਜਹਾਜ਼ ਆ ਗਿਆ, ਅੰਮ੍ਰਿਤਸਰ ਦੇ ਵਿੱਚ ਜਹਾਜ਼ ਆ ਗਿਆ ਤੇ ਇਸ ਜਹਾਜ਼ ਦੇ ਉੱਤੇ ਰਾਜਨੀਤੀ ਹੋ ਰਹੀ ਆ। ਆਪਾਂ ਜਾਣਦੇ ਕਿ ਐਤਕੀ ਹੁਣ ਵੱਡੀ ਗਿਣਤੀ ਦੇ ਵਿੱਚ ਫੇਰ ਪੰਜਾਬੀ ਆਏ ਆ, 67 ਤੋਂ ਵੱਧ ਪੰਜਾਬੀ ਆਏ, ਮੇਰੇ ਖਿਆਲ 67 ਦੀ ਗਿਣਤੀ ਆ। ਇਹਦੇ ਵਿੱਚ 11 ਗੁਰਦਾਸਪੁਰ ਦੇ ਆ ਤੇ ਹੁਸ਼ਿਆਰਪੁਰ ਦੇ 10 ਆ, ਕਪੂਰਥਲੇ ਦੇ 10 ਆ ਤੇ ਪਟਿਆਲੇ ਦੇ 7 ਆ, ਅੰਮ੍ਰਿਤਸਰ ਦੇ 6 ਆ ਤੇ ਜਲੰਧਰ ਦੇ 6 ਆ ਤੇ ਫਿਰੋਜ਼ਪੁਰ ਦੇ 4 ਆ ਤੇ ਤਰਨਤਾਰਨ ਦੇ 3 ਆ, ਮੋਹਾਲੀ ਦੇ 3 ਆ, ਸੰਗਰੂਰ ਦੇ 3 ਆ, ਰੋਪੜ ਦਾ 1, ਲੁਧਿਆਣਾ, ਮੋਗਾ, ਫਰੀਦਕੋਟ ਤੇ ਫਤਿਹਗੜ੍ਹ ਸਾਹਿਬ ਦਾ ਇੱਕ ਇੱਕ ਵਿਅਕਤੀ ਆ ਜਿਹੜਾ ਪੰਜਾਬੀ ਵਾਪਸ ਆਇਆ। ਮਤਲਬ ਇਹ ਆ ਵੀ ਇਹ ਵੀ ਆ ਗਏ, ਇੱਕ ਜਹਾਜ਼ ਪਹਿਲਾਂ ਵੀ ਆਇਆ ਤੇ ਇੱਕ ਹਾਲੇ ਹੋਰ ਆ ਰਿਹਾ ਕੁਝ ਘੰਟਿਆਂ ਬਾਅਦ, ਉਹਦੇ ਵਿੱਚ 157 ਭਾਰਤੀ ਆ। ਉਹਦੇ ਵਿੱਚ 157 ਦੇ ਵਿੱਚੋਂ 54 ਜਣੇ ਪੰਜਾਬ ਦੇ ਡਿਪੋਰਟ ਕੀਤੇ ਹੋਏ ਆ, ਉਹਦੇ ਚ 60 ਜਣੇ ਹਰਿਆਣੇ ਤੋਂ ਆ, ਗੁਜਰਾਤ ਤੋਂ 34 ਆ। ਰਾਜਨੀਤੀ ਚੱਲ ਰਹੀ ਆ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਇਹ ਗੱਲ ਕਹਿੰਦੇ ਆ ਕਿ ਸਾਡੇ ਨਾਲ ਜ਼ਿਆਦਤੀ ਕੀਤੀ ਜਾ ਰਹੀ ਆ, ਅੰਮ੍ਰਿਤਸਰ ਦੇ ਵਿੱਚ ਜਹਾਜ਼ ਕਿਉਂ ਲੈਂਡ ਕੀਤੇ ਜਾ ਰਹੇ ਆ? ਕੇਂਦਰ ਦੇ ਦੋ ਮੰਤਰੀਆਂ ਨੇ ਇਹ ਗੱਲ ਕਹਿਤੀ ਆ ਵੀ ਇਦਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਅਮਰੀਕਾ ਤੋਂ ਭਾਰਤ ਦਾ ਸਫ਼ਰ ਤੈਅ ਕਰਦਿਆਂ ਸਭ ਤੋਂ ਨੇੜੇ ਅੰਮ੍ਰਿਤਸਰ ਪੈਂਦਾ, ਇਸ ਕਰਕੇ ਭਾਈ ਜਹਾਜ਼ ਇੱਥੇ ਉਤਰ ਰਿਹਾ। ਵਿਚਲੀ ਗੱਲ ਕੀ ਆ, ਇਹਦੇ ਬਾਰੇ ਰੱਬ ਜਾਣਦਾ। ਸਿਆਸਤਦਾਨਾਂ ਨੇ ਇਕੱਲੀ ਸਿਆਸਤ ਕਰਨੀ ਆ, ਪੁਲਿਸ ਨੇ ਬਾਅਦ ਦੇ ਵਿੱਚ ਏਜੰਟਾਂ ਤੇ ਪਰਚਾ ਦਰਜ ਕਰ ਲੈਣਾ। ਫਸਣਾ ਕਿਹਨੇ ਆ? ਤੁਸੀਂ। ਤੁਸੀਂ ਉਦਾਂ ਨਾ ਫਸੋਗੇ, ਜ਼ਮੀਨ ਤਾਂ ਤੁਹਾਡੀ ਗਈ, ਕਰਜ਼ਾ ਤੁਹਾਡੇ ਸਿਰ ਚੜ ਗਿਆ, ਘਰ ਤੁਹਾਡਾ ਵਿਕ ਗਿਆ, ਖੁਸ਼ੀਆਂ ਤੁਹਾਡੀਆਂ ਲੁੱਟੀਆਂ ਗਈਆਂ। ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ, ਜ਼ਿੰਦਾਬਾਦ ਰਹੋ, ਇਹਦੀ ਕਾਮਨਾ ਕਰਦੇ ਆ। ਪਰ ਭਾਈ ਭਾਵੇਂ CANADA ਵੱਲ ਜਾਣਾ ਤੇ ਭਾਵੇਂ ਜਾਣਾ ਅਮਰੀਕਾ ਦੇ ਵੱਲ, ਭਾਵੇਂ ਜਾਣਾ ਯੂਕੇ ਦੇ ਵੱਲ ਤੇ ਭਾਵੇਂ ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵੱਲ, ਵਾਜਬ ਤਰੀਕੇ ਨਾਲ ਜਾਓ, ਏਜੰਟਾਂ ਦੇ ਅੜਿੱਕੇ ਨਾ ਆਓ। ਇੱਕ ਨੰਬਰ ਦੇ ਵਿੱਚ ਤੁਹਾਡੇ ਦਸਤਾਵੇਜ਼ ਹੋਣੇ ਚਾਹੀਦੇ ਆ, ਚੰਗੀ ਤੁਹਾਡੇ 'ਚ ਕਾਬਲੀਅਤ ਹੋਣੀ ਚਾਹੀਦੀ ਆ। ਸਕਿਲਡ ਲੋਕਾਂ ਦੀ ਲੋੜ ਹਰ ਪਾਸੇ ਹੀ ਹੈ ਦੁਨੀਆ ਦੇ ਵਿੱਚ। ਇਸ ਕਰਕੇ ਭਾਈ ਕਾਬਲ ਹੋ ਕੇ ਜਾਓ, ਜੁਗਾੜ ਤੇ ਨਾ ਰਹੋ ਵੀ ਚੱਲ ਗਿਆ ਤੀਰ ਨਹੀਂ ਤਾਂ ਤੁੱਕਾ, ਜੁਗਾੜ ਲੱਗ ਗਿਆ ਸਾਡਾ। ਹਰ ਵਾਰ ਜੁਗਾੜ ਚੱਲੇ ਜ਼ਰੂਰੀ ਨਹੀਂ, ਤੇ ਜੁਗਾੜ ਨਹੀਂ ਚੱਲਿਆ ਤੇ ਜਹਾਜ਼ ਭਰ ਭਰ ਕੇ ਵਾਪਸ ਆ ਰਹੇ ਆ। ਜੁਗਾੜ ਨਹੀਂ ਚੱਲਿਆ, ਇਸੇ ਕਰਕੇ CANADA ਦੇ AIRPORT ਤੋਂ ਵਾਪਸ ਭੇਜੇ ਜਾ ਰਹੇ ਆ। ਜੁਗਾੜ ਨਹੀਂ ਚੱਲਦਾ, ਇਸੇ ਕਰਕੇ ਯੂਕੇ ਫੜ ਫੜ ਕੇ ਭਾਰਤ ਦੇ ਵਿੱਚ ਬੰਦੇ ਵਾਪਸ ਭੇਜ ਰਿਹਾ। ਇਸ ਕਰਕੇ ਪੈਸੇ ਵੀ ਬਚਾਓ, ਸਮਾਜਿਕ ਤੌਰ ਦੇ ਉੱਤੇ ਨਮੋਸ਼ੀ ਤੋਂ ਵੀ ਬਚੋ ਤੇ ਚੜ੍ਹਦੀ ਕਲਾ ਦੇ ਵਿੱਚ ਰਹੋ। ਸਿਆਣੇ ਕਹਿੰਦੇ ਹੁੰਦੇ ਆ ਵੀ ਅੱਧੀ ਰੋਟੀ ਘੱਟ ਖਾ ਲਾਂਗੇ ਪਰ ਸਨਮਾਨ ਨਾਲ ਖਾਵਾਂਗੇ। ਤੁਹਾਡਾ ਸਨਮਾਨ ਬਚਿਆ ਰਵੇ, ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ, ਜ਼ਿੰਦਾਬਾਦ ਰਹੋ। ਬਹੁਤ ਬਹੁਤ ਮਿਹਰਬਾਨੀ।